Audio Jungle. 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 Audio Jungle.
ਕੀ ਕਹਿਣਾ ਚਾਹੁੰਦੇ ਜਿਹੜੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੁਸੀਂ ਹਰ ਸਾਲ ਇੱਥੇ ਚਾਹ ਦਾ ਲੰਗਰ ਲਾਉਂਦੇ ਹੋ, ਕੀ
ਜੀ ਜੀ ਬਾਬਾ ਦੀਪ ਸਿੰਘ ਫੈਡਰੇਸ਼ਨ ਕੱਲਾ ਸ਼ਹੀਦੀ ਦਿਹਾੜਿਆਂ ਤੇ ਨਹੀਂ ਵੀ, ਜਿੰਨੇ ਵੀ ਨਗਰ ਕੀਰਤਨ ਜਾਂ ਜਿੰਨੀਆਂ ਵੀ ਸ਼ੋਭਾ ਯਾਤਰਾ ਜਾਂ ਕੋਈ ਵੀ ਦਿਨ ਤਿਉਹਾਰ ਹੁੰਦਾ, ਉੱਥੇ ਲੰਗਰ ਦਾ ਪ੍ਰਬੰਧ ਕਰਦੀ ਆ ਔਰ ਫੁੱਲਾਂ ਦੀ ਵਰਖਾ ਕਰਦੀ ਆ ਪਾਲਕੀ ਸਾਹਿਬ ਦੇ ਅੱਗੇ। ਸੋ ਅੱਜ ਦਾ ਜਿਹੜਾ ਜਿਹੜਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ, ਅਸੀਂ ਅੱਠ ਨੌਂ ਦਿਨ ਲਗਾਤਾਰ ਬਾਬਾ ਦੀਪ ਸਿੰਘ ਫਾਊਂਡੇਸ਼ਨ ਜਿਹੜੀ ਆ ਦੁੱਧ ਦਾ, ਚਾਹ ਦਾ, ਮੱਠੀਆਂ ਦਾ, ਬਿਸਕੁਟਾਂ ਦਾ ਲੰਗਰ ਲਾਉਂਦੀ ਆ।
ਸੋ ਇਹਦੇ 'ਚ ਹੈ ਵੀ ਮੇਨ ਸਾਡਾ ਮੋਟਿਵ ਇਹੀ ਹੈ ਕਿ ਜਿਹੜਾ ਸ਼ਹੀਦ ਸਾਡੇ ਜਿਹੜੇ ਬਾਬੇ, ਛੋਟੇ ਛੋਟੇ ਬਾਬੇ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਯਾਦ ਕਰਨਾ ਸਾਡਾ ਜਿਹੜਾ ਮੇਨ ਮੁੱਖ ਜਿਹੜਾ ਟੀਚਾ ਵਾ ਵੀ ਉਹਨਾਂ ਨੂੰ ਯਾਦ ਕਰੋ, ਉਹਨਾਂ ਨੂੰ ਸਲੂਟ ਕਰੋ। ਉਹਨਾਂ ਦੀਆਂ ਛੋਟੀਆਂ ਛੋਟੀਆਂ ਜਿੰਦਾਂ ਜਿਨ੍ਹਾਂ ਨੇ ਇੰਨੇ ਵੱਡੇ ਕੰਮ ਕੀਤੇ ਇੰਨੀਆਂ ਛੋਟੀਆਂ ਜਿੰਦਾਂ 'ਚ, ਉਹਨਾਂ ਨੂੰ ਯਾਦ ਕਰਕੇ ਸ਼ਰਧਾ ਦੇ ਫੁੱਲ ਅਸੀਂ ਵੀ ਭੇਟ ਕਰ ਰਹੇ ਹਾਂ ਤੇ ਤੁਸੀਂ ਵੀ ਸਾਰੇ ਭੇਟ ਕਰੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਜਿੱਥੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ?
ਬਾਬਾ ਹਾਂਜੀ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਇਹ ਸ਼ਹੀਦੀ ਦਿਹਾੜੇ ਦੇ ਨੌ ਦਿਨ ਜਿਹੜਾ ਲੰਗਰ ਚੱਲਦਾ ਵਾ ਸਾਡੀ ਮਾਰਕੀਟ ਦੇ ਵਿੱਚ, ਨੌ ਦਿਨ ਲਗਾਤਾਰ ਹੀ ਲਗਾਉਣਾ ਅਸੀਂ, ਸਵੇਰ ਤੋਂ ਲੈ ਕੇ ਰਾਤ ਤੱਕ ਚੱਲਣਾ। ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਫਿਲਮ ਦਿਖਾਉਂਦੇ ਹਾਂ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ, ਸਾਰੀ ਜਿਹੜੀ ਵੀ ਫਿਲਮ ਹੈ ਸਾਰੀ ਉਹਨਾਂ ਦੇ ਧਾਰਮਿਕ ਫਿਲਮਾਂ ਉਹ ਚੱਲਦੀਆਂ ਸਾਡੀਆਂ। ਨੌ ਦਿਨ ਪੂਰੇ ਸਾਡਾ ਇਹ ਚੱਲਣਾ ਵਾ। ਅਸੀਂ ਸਭ ਨੂੰ ਕਹਿੰਦੇ ਹਾਂ ਕਿ ਸਾਰਿਆਂ ਨੂੰ ਰਲ ਮਿਲ ਕੇ ਆ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਆ। ਇਹਦੇ ਵਿੱਚ ਕਿਸੇ ਨੂੰ ਕੋਈ ਖੁਸ਼ੀ ਦਾ ਪ੍ਰੋਗਰਾਮ ਨਹੀਂ ਕਰਨਾ ਚਾਹੀਦਾ। ਸਾਰਿਆਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਸਭ ਨੂੰ ਰਲ ਮਿਲ ਕੇ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਆ। ਸਭ ਨੂੰ ਸ਼ਹੀਦੀ 'ਤੇ ਜਿੱਦਾਂ ਨਮਕੀਨ ਚੀਜ਼ਾਂ, ਚਾਹ, ਮੱਠੀਆਂ ਵਗੈਰਾ ਲੰਗਰ ਸਭ ਨੂੰ ਲਗਾਉਣਾ ਚਾਹੀਦਾ।
ਜਿੱਦਾਂ ਕਿ ਅੱਜ ਲੋਕੀ ਜਿਹੜੇ ਧਰਮ ਤੋਂ ਭਟਕ ਕੇ ਅੱਜ ਨਸ਼ਿਆਂ ਵੱਲ ਜਾ ਰਹੇ ਯੂਥ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਚਾਹੁੰਦੇ ਹਾਂ ਕਿ ਅਸੀਂ ਆਪਣੇ ਧਰਮ ਨਾਲ ਆਓ ਤੇ ਸਾਰਿਆਂ ਨੂੰ ਰਲ ਮਿਲ ਕੇ ਆਪਣੇ ਨਸ਼ੇ ਛੱਡ ਕੇ ਸਾਰਿਆਂ ਨੂੰ ਗੁਰੂ ਸਾਹਿਬ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਕੇ ਸਭ ਨੂੰ ਉਹਨਾਂ ਨੂੰ ਉਹਨਾਂ ਦੀ ਰਾਹ 'ਤੇ ਚੱਲਣਾ ਚਾਹੀਦਾ ਅਤੇ ਸਭ ਨੂੰ ਉਹਨਾਂ ਦੀ ਸਿੱਖਿਆ 'ਤੇ ਚੱਲ ਕੇ ਸਭ ਨੂੰ ਆਪਣਾ ਆਪਣਾ ਲੰਗਰ ਲਾਉਣਾ ਚਾਹੀਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜੀ ਜਿਹੜਾ ਕਿ ਅ, ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਜਿਹੜਾ ਕਿ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਿਹੜਾ ਤੁਸੀਂ ਅ, ਚਾਹ ਦਾ ਤੇ ਇਸ ਤਰ੍ਹਾਂ ਲੰਗਰ
ਬਾਬਾ ਬਾਬਾ ਦੀਪ ਸਿੰਘ ਫੈਡਰੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਸ਼ਹੀਦੀ ਦਿਹਾੜਿਆਂ ਦੇ ਅੱਠ ਨੌ ਦਿਨ ਲੰਗਰ ਲਗਾਇਆ ਜਾਂਦਾ, ਜੋ ਕਿ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਲਗਾਇਆ ਜਾਏਗਾ। ਇਹ ਹਰੇਕ ਤਰ੍ਹਾਂ ਹਰੇਕ ਸਾਲ ਇਸ ਤਰ੍ਹਾਂ ਹੀ ਮਨਾਇਆ ਜਾਂਦਾ। ਇੱਥੇ ਚਾਹ ਦਾ ਲੰਗਰ ਲਗਾਇਆ ਜਾਂਦਾ ਅਤੇ ਫਿਲਮਾਂ ਦਿਖਾਈਆਂ ਜਾਂਦੀਆਂ ਹਨ, ਧਾਰਮਿਕ ਫਿਲਮਾਂ ਦਿਖਾਈਆਂ ਜਾਂਦੀਆਂ ਹਨ ਅਤੇ ਹਰੇਕ ਮੱਠੀ ਦਾ ਅਤੇ ਰਸ ਦਾ ਨਾਲ ਲੰਗਰ ਲਗਾਇਆ ਜਾਂਦਾ। ਹਰੇਕ ਸਾਲ ਇੱਦਾਂ ਹੀ ਮਨਾਇਆ ਜਾਂਦਾ ਅਤੇ ਇਹ ਬਾਬਾ ਦੀਪ ਸਿੰਘ ਫੈਡਰੇਸ਼ਨ ਵੱਲੋਂ ਹਰੇਕ ਸੰਗਰਾਂਦ ਨੂੰ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਹੈ, ਜਿਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਸ਼ਿਵਰਾਤਰੀ ਹੋਵੇ, ਜਨਮ ਅਸ਼ਟਮੀ ਹੋਵੇ ਜਾਂ ਕੋਈ ਗੁਰਪੁਰਬ ਹੋਵੇ, ਉਹਦੇ ਵੱਧ ਚੜ੍ਹ ਕੇ ਲੰਗਰ ਲਗਾਇਆ ਜਾਂਦਾ। ਵਾਹਿਗੁਰੂ।
ਇੱਥੇ ਹੀ ਲਗਾਇਆ ਜਾਂਦਾ ਕਿ ਹੋਰ ਵੀ ਜਗ੍ਹਾ ਤੇ ਲਗਾਇਆ ਜਾਂਦਾ?
ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਘੁਮਾਰ ਮੰਡੀ ਨਿਕਲਦੀ ਹੈ ਜਾਂ ਜਗਨਨਾਥ ਜੀ ਦੀ ਰਥ ਯਾਤਰਾ ਘੁਮਾਰ ਮੰਡੀ ਨਿਕਲਦੀ ਹੈ, ਉਦੋਂ ਬਾਬਾ ਦੀਪ ਸਿੰਘ ਜੀ ਫੈਡਰੇਸ਼ਨ ਦੀ ਸਟੇਜ ਉੱਥੇ ਲਗਾਈ ਜਾਂਦੀ ਹੈ ਅਤੇ ਉੱਥੇ ਹੀ ਲੰਗਰ ਲਗਾਇਆ ਜਾਂਦਾ। ਬਾਕੀ ਘੰਟਾ ਘਰ ਵਿੱਚ ਹੀ ਲਗਾਇਆ ਜਾਂਦਾ।
ਸਰ, ਕੀ ਅੱਜ ਸ਼ਹੀਦੀ ਦਿਹਾੜੇ ਤੇ ਲਗਾਤਾਰ ਕਿੰਨੇ ਦਿਨ ਲੰਗਰ ਚੱਲਦਾ ਹੈ?
ਇਹ ਅੱਠ ਨੌ ਦਿਨ ਅਸੀਂ ਲੰਗਰ ਲਗਾਉਂਦੇ ਹਾਂ ਲਗਾਤਾਰ। ਬਾਕੀ ਜੋ ਬਾਬਾ ਚਾਹੇਗਾ, ਜਿੰਨੇ ਦਿਨ ਚਾਹੇਗਾ ਉਨੇ ਦਿਨ ਲਾਵਾਂਗੇ।
ਲਾਸਟ ਵਿੱਚ ਮੈਸੇਜ ਕੀ ਦੇਣਾ ਚਾਹੋਗੇ?
ਅਸੀਂ ਸਾਰੇ ਯੂਥ ਨੂੰ ਇਹ ਕਹਿੰਦੇ ਹਾਂ, ਨਸ਼ੇ ਛੱਡ ਕੇ ਇੱਦਾਂ ਸਿੱਖੋ ਵੀ ਜੋ ਸਾਡੇ ਸਾਹਿਬਜ਼ਾਦਿਆਂ ਨੇ ਕੀਤਾ ਸੀ ਸਾਡੇ ਲਈ, ਇਹ ਵਿਰਸਾ ਭੁੱਲਣਾ ਨਹੀਂ ਚਾਹੀਦਾ, ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ। ਜੋ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ।